ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ, ਅੱਜ ਇਸ ਵੀਡੀਓ 'ਚ ਆਪਾਂ ਤੁਹਾਡੇ ਨਾਲ ਫਰਵਰੀ ਮਹੀਨੇ ਵਿੱਚ ਲੱਗਣ ਵਾਲੀਆਂ ਗਰਮੀ ਦੀਆਂ ਅਗੇਤੀਆਂ ਸਬਜ਼ੀਆਂ ਦੀ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਇਸ ਲਈ ਦੋਸਤੋ, ਸਭ ਤੋਂ ਪਹਿਲਾਂ ਜੇਕਰ ਤੁਸੀਂ ਹਾਲੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਬੈਲ ਆਈਕਨ ਬਟਨ ਦਬਾਓ ਤਾਂ ਕਿ ਖੇਤੀਬਾੜੀ ਨਾਲ ਸੰਬੰਧਿਤ ਜਿਹੜੀ ਵੀ ਜਾਣਕਾਰੀ ਆਪਾਂ ਸਾਂਝੀ ਕਰਦੇ ਹਾਂ, ਉਹ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਅੱਜ ਇਸ ਵੀਡੀਓ 'ਚ ਆਪਾਂ ਤੁਹਾਡੇ ਨਾਲ ਦੋਸਤੋ ਫਰਵਰੀ ਮਹੀਨੇ ਵਿੱਚ ਲੱਗਣ ਵਾਲੀਆਂ ਗਰਮੀ ਦੀਆਂ ਅਗੇਤੀਆਂ ਸਬਜ਼ੀਆਂ ਦੀ ਜਾਣਕਾਰੀ ਸਾਂਝੀ ਕਰਾਂਗੇ। ਇਹ ਸਾਰੀਆਂ ਸਬਜ਼ੀਆਂ ਦੋਸਤੋ ਪੰਤਾਲੀ ਤੋਂ ਪਚਵੰਜਾ ਦਿਨਾਂ 'ਚ ਆਪਾਂ ਨੂੰ ਜਿਹੜਾ ਫਲ ਆ ਉਹ ਦੇਣਾ ਸ਼ੁਰੂ ਕਰ ਦੇਣਗੀਆਂ। ਇਹਨਾਂ ਨੂੰ ਆਪਾਂ ਗਰਮੀ ਦੀਆਂ ਅਗੇਤੀਆਂ ਸਬਜ਼ੀਆਂ ਵੀ ਕਹਿ ਸਕਦੇ ਹਾਂ। ਜਿਵੇਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਦੋਸਤੋ ਭਿੰਡੀ ਦੀ। ਭਿੰਡੀ ਦੀ ਲਵਾਈ ਦਾ ਹੁਣ ਸਭ ਤੋਂ ਵਧੀਆ ਸਮਾਂ ਚੱਲ ਰਿਹਾ। ਫਰਵਰੀ ਮਹੀਨੇ 'ਚ ਆਪਾਂ ਜਿਹੜੀ ਅਗੇਤੀ ਭਿੰਡੀ ਆ ਦੋਸਤੋ, ਉਹਦੀ ਲਵਾਈ ਆ ਜਿਹੜੀ ਕਰ ਸਕਦੇ ਹਾਂ। ਭਿੰਡੀ ਦੀ ਲਵਾਈ ਆਪਾਂ ਦੋ ਤਰੀਕਿਆਂ ਨਾਲ ਕਰ ਸਕਦੇ ਹਾਂ। ਸਭ ਤੋਂ ਪਹਿਲਾ ਤਰੀਕਾ, ਆਪਾਂ ਵੱਟਾਂ ਤੇ ਵੀ ਭਿੰਡੀ ਨੂੰ ਲਾ ਸਕਦੇ ਹਾਂ। ਜਿਵੇਂ ਆਪਣੀਆਂ ਗੋਭੀ ਵਾਲੀਆਂ ਵੱਟਾਂ ਹੁੰਦੀਆਂ ਨੇ ਦੋਸਤੋ, ਉਸੇ ਹਲਾਂ ਨਾਲ ਆਪਾਂ ਵੱਟਾਂ ਪਾ ਕੇ ਆਪਣੀਆਂ ਭਿੰਡੀਆਂ ਦੀ ਜਿਹੜੀ ਲਵਾਈ ਆ ਉਹ ਕਰ ਸਕਦੇ ਹਾਂ। ਦੂਸਰਾ ਤਰੀਕਾ ਜਿਹੜਾ ਆਪਾਂ ਪੈੜੇ ਬਣਾ ਕੇ ਵੀ ਭਿੰਡੀਆਂ ਦੀ ਲਵਾਈ ਕਰ ਸਕਦੇ ਹਾਂ। ਤੇ ਤੀਸਰਾ ਤਰੀਕਾ ਜਿਹੜਾ ਦੋਸਤੋ ਆਪਾਂ ਭਿੰਡੀਆਂ ਦੀ ਬਿਜਾਈ ਦਾ ਤਰੀਕਾ ਗਾ, ਉਹ ਆਪਾਂ ਭਿੰਡੀਆਂ ਦੀ ਸਿੱਧੀ ਬਿਜਾਈ ਵੀ ਕਰ ਸਕਦੇ ਹਾਂ ਵਾਹਣ ਤਿਆਰ ਕਰਕੇ, ਉਸ ਤੋਂ ਬਾਅਦ ਰੌਣੀ ਕਰਕੇ ਆਪਾਂ ਭਿੰਡੀਆਂ ਦੀ ਬਿਜਾਈ ਵੀ ਕਰ ਸਕਦੇ ਹਾਂ। ਪਰ ਜਿਹੜੇ ਪਹਿਲੇ ਦੋ ਤਰੀਕੇ ਨੇ ਦੋਸਤੋ, ਵੱਟਾਂ ਤੇ ਭਿੰਡੀ ਲਾਉਣੀ ਜਾਂ ਪੈੜੇ ਤੇ ਭਿੰਡੀ ਲਾਉਣੀ, ਇਹ ਦੋਨੇ ਤਰੀਕੇ ਜ਼ਿਆਦਾ ਕਾਮਯਾਬ ਨੇ ਦੋਸਤੋ, ਕਿਉਂਕਿ ਬਿਜਾਈ ਵਾਲੀ ਜਿਹੜੀ ਭਿੰਡੀ ਹੈਗੀ ਉਹ ਆਪਾਂ ਅੱਗੇ ਮਾਰਚ ਅਪ੍ਰੈਲ 'ਚ ਜਿਹੜੀ ਬਿਜਾਈ ਆ ਉਹ ਕਰ ਸਕਦੇ ਹਾਂ। ਜੇ ਆਪਾਂ ਹੁਣ ਭਿੰਡੀ ਦੀ ਗੱਲ ਕਰੀਏ ਤਾਂ ਪੈੜੇ ਵਾਲੀ ਭਿੰਡੀ ਜਾਂ ਵੱਟਾਂ ਤੇ ਲੱਗੀ ਭਿੰਡੀ ਜ਼ਿਆਦਾ ਕਾਮਯਾਬ ਆ ਬਿਜਾਈ ਦੇ ਮੁਕਾਬਲੇ ਦੋਸਤੋ। ਜੇਕਰ ਆਪਾਂ ਭਿੰਡੀ ਦੇ ਬੀਆਂ ਦੀ ਗੱਲ ਕਰੀਏ ਦੋਸਤੋ, ਤਾਂ ਆਪਾਂ ਜਿਹੜਾ ਸਭ ਤੋਂ ਬੈਸਟ ਬੀ ਆ, ਜਿਹਨੂੰ ਆਪਾਂ ਕਹਿ ਸਕਦੇ ਹਾਂ ਸਿੰਜੈਂਟਾ ਤੇਈ ਚੌਵੀ ਭਿੰਡੀ ਦਾ ਜਿਹੜਾ ਬੀ ਆ, ਉਹ ਸਭ ਤੋਂ ਵਧੀਆ ਬੀ ਆ ਦੋਸਤੋ। ਝਾੜ ਵੀ ਵਧੀਆ, ਭਿੰਡੀ ਦਾ ਰੰਗ ਵੀ ਵਧੀਆ। ਆਪਾਂ ਜੇ ਹੁਣ ਭਿੰਡੀ ਦੇ ਬੀਜ ਦੀ ਗੱਲ ਕਰੀਏ ਤਾਂ ਸਿੰਜੈਂਟਾ ਤੇਈ ਚੌਵੀ ਦੇ ਬੀਜ ਦੀ ਚੋਣ ਕਰਕੇ ਆਪਣੇ ਖੇਤ 'ਚ ਜਿਹੜੀ ਭਿੰਡੀ ਆ ਉਹ ਲਾ ਸਕਦੇ ਹਾਂ। ਇਸ ਤੋਂ ਇਲਾਵਾ ਰਾਸ਼ੀ ਸੱਤ ਹਜ਼ਾਰ ਇੱਕ, ਬਾਕੀ ਹੋਰ ਵੀ ਬਹੁਤ ਸਾਰੀਆਂ ਵੈਰਾਈਟੀਆਂ ਆਉਂਦੀਆਂ ਨੇ, ਪਰ ਜਿਹੜਾ ਸਭ ਤੋਂ ਬੈਸਟ ਵੀ ਆਪਾਂ ਆਪਦੇ ਖੇਤ 'ਚ ਟਰਾਇਲ ਲਾ ਕੇ ਦੇਖਿਆ, ਉਹ ਸਿੰਜੈਂਟਾ ਤੇਈ ਚੌਵੀ ਦਾ ਬੀਜ ਆ ਦੋਸਤੋ। ਜੇਕਰ ਆਪਾਂ ਚੰਗੇ ਬੀਜ ਦੀ ਚੋਣ ਕਰਨੀ ਹੈ ਤਾਂ ਤੇਈ ਚੌਵੀ ਬੀਜ ਦੀ ਚੋਣ ਕਰਕੇ ਆਪਾਂ ਆਪਣੇ ਖੇਤ 'ਚ ਭਿੰਡੀ ਦੀ ਲਵਾਈ ਜਿਹੜੀ ਕਰ ਸਕਦੇ ਹਾਂ। ਉਸ ਤੋਂ ਬਾਅਦ ਆਪਾਂ ਚੌਲੇ ਦੀ ਲਵਾਈ ਹੈ ਜਿਹੜੀ ਉਹ ਵੀ ਹੁਣ ਕਰ ਸਕਦੇ ਹਾਂ। ਚੌਲੇ ਦੀ ਲਵਾਈ ਵੀ ਆਪਾਂ ਵੱਟਾਂ ਉੱਪਰ ਹੀ ਕਰ ਸਕਦੇ ਹਾਂ। ਚੌਲੇ ਦੀ ਲਵਾਈ ਲਈ ਵੀ ਬਹੁਤ ਵਧੀਆ ਸਮਾਂ ਫਰਵਰੀ ਮਹੀਨੇ ਦੇ ਵਿੱਚ ਆਪਾਂ ਜਿਹੜੀ ਲਵਾਈ ਹੈ ਚੌਲੇ ਦੀ ਕਰ ਸਕਦੇ ਹਾਂ, ਕਿਉਂਕਿ ਹੁਣ ਜਿਹੜਾ ਟੈਂਪਰੇਚਰ ਆ ਉਹ ਵੀ ਸਹੀ ਹੋ ਗਿਆ। ਜੇਕਰ ਆਪਾਂ ਚੌਲੇ ਦੀ ਲਵਾਈ ਦੀ ਗੱਲ ਕਰੀਏ, ਚੌਲੇ ਦੀ ਲਵਾਈ ਜਿਹੜੀ ਆਪਾਂ ਉਹ ਵੀ ਆਪਾਂ ਜਿਹੜੀ ਗੋਭੀ ਵਾਲੇ ਵੱਟਾਂ ਵਾਲੇ ਹਲ ਹੁੰਦੇ ਦੋਸਤੋ, ਵੱਟਾਂ ਉੱਪਰ ਚੌਲੇ ਦੀ ਲਵਾਈ ਜਿਹੜੀ ਕਰ ਸਕਦੇ ਹਾਂ। ਜੇ ਹੁਣ ਆਪਾਂ ਇਹਦੇ ਬੀਆਂ ਦੀ ਗੱਲ ਕਰੀਏ ਦੋਸਤੋ, ਤਾਂ ਜਿਹੜਾ ਬੀ ਐਨ ਆਰ ਦਾ ਬੀ ਆ ਉਹ ਸਭ ਤੋਂ ਵਧੀਆ ਬੀ ਆਪਾਂ ਬੀ ਐਨ ਆਰ ਦਾ ਚੌਲਾ ਜਿਹੜਾ ਹੁਣ ਲਾ ਸਕਦੇ ਹਾਂ। ਉਸ ਤੋਂ ਬਾਅਦ ਦੋਸਤੋ ਆਪਾਂ ਹੁਣ ਜਿਵੇਂ ਕੱਦੂ ਆ ਗਿਆ, ਕੱਦੂ ਦੀ ਲਵਾਈ ਵੀ ਕਰ ਸਕਦੇ ਹਾਂ। ਜਿਹੜਾ ਇੱਕ ਅਗੇਤਾ ਕੱਦੂ ਲੱਗਿਆ ਸੀ ਦੋਸਤੋ ਇਸ ਤੋਂ ਪਹਿਲਾਂ ਨਵੰਬਰ ਦਸੰਬਰ 'ਚ, ਉਹ ਲਿਫਾਫੇ ਥੱਲੇ ਲੱਗਿਆ ਹੋਇਆ ਕੱਦੂ। ਜਿਵੇਂ ਹੁਣ ਆਪਾਂ ਜੇ ਫਰਵਰੀ ਮਹੀਨੇ ਦੀ ਗੱਲ ਕਰੀਏ ਤਾਂ ਇਸ ਉੱਪਰ ਆਪਾਂ ਨੂੰ ਲਿਫਾਫੇ ਜਾਂ ਕੁਝ ਵੀ ਪਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਹੁਣ ਟੈਂਪਰੇਚਰ ਜਿਹੜਾ ਸਹੀ ਹੋ ਗਿਆ। ਅਗਰ ਆਪਾਂ ਗੱਲ ਕਰੀਏ ਦੋਸਤੋ ਕੱਦੂ ਦੀ, ਤਾਂ ਕੱਦੂ ਦੀ ਲਵਾਈ ਦਾ ਹੀ ਬਹੁਤ ਵਧੀਆ ਸਮਾਂ ਚੱਲ ਰਿਹਾ। ਹੁਣ ਆਪਾਂ ਕੱਦੂ ਦੀ ਲਵਾਈ ਹੈ ਜਿਹੜੀ ਉਹ ਵੀ ਕਰ ਸਕਦੇ ਹਾਂ। ਕੱਦੂਆਂ 'ਚ ਜੇ ਆਪਾਂ ਬੀਆਂ ਦੀ ਗੱਲ ਕਰੀਏ ਤਾਂ ਆਪਾਂ ਜਿਹੜਾ ਜੈਦੇਵ ਦਾ ਕੱਦੂ ਆ ਦੋਸਤੋ, ਉਹਦੀ ਹੁਣ ਆ ਜਿਹੜੀ ਲਵਾਈ ਕਰ ਸਕਦੇ ਹਾਂ। ਜੈਦੇਵ ਦਾ ਬੀਜ ਆ ਜਿਹੜਾ ਕੱਦੂ ਦਾ, ਉਹ ਸਭ ਤੋਂ ਬੈਸਟ ਆ, ਬਹੁਤ ਵਧੀਆ ਕੱਦੂ ਆ, ਚਮਕ ਵਾਲਾ ਕੱਦੂ ਆ ਦੋਸਤੋ।
ਉਸ ਤੋਂ ਬਾਅਦ ਗੱਲ ਆਪਾਂ ਕਰਦੇ ਹਾਂ ਦੋਸਤੋ ਪੇਠੇ ਦੀ। ਪੇਠੇ ਦੀ ਜਿਹੜੀ ਲਵਾਈ ਆ, ਉਹ ਵੀ ਆਪਾਂ ਹੁਣ ਕਰ ਸਕਦੇ ਹਾਂ। ਪੇਠਾ ਵਜਨ ਵੀ ਕਾਫੀ ਕੱਢਿਆ ਦੋਸਤੋ। ਜਿਵੇਂ ਹੁਣ ਫਰਵਰੀ ਮਹੀਨਾ ਚੱਲ ਰਿਹਾ, ਇਸ 'ਚ ਆਪਾਂ ਪੇਠੇ ਦੀ ਜਿਹੜੀ ਲਵਾਈ ਆ ਉਹ ਵੀ ਕਰ ਸਕਦੇ ਹਾਂ। ਪੇਠੇ ਲਈ ਬਹੁਤ ਵਧੀਆ ਸਮਾਂ ਹੁਣ ਚੱਲ ਰਿਹਾ। ਉਸ ਤੋਂ ਗੱਲ ਕਰਦੇ ਹਾਂ ਦੋਸਤੋ ਆਪਾਂ ਤੋਰੀ। ਤੋਰੀ ਦੀ ਲਵਾਈ ਵੀ ਹੈ ਜਿਹੜੀ ਹੁਣ ਕਰ ਸਕਦੇ ਹਾਂ। ਤੋਰੀ ਦੀ ਲਵਾਈ ਦਾ ਵੀ ਬਹੁਤ ਵਧੀਆ ਸਮਾਂ ਚੱਲ ਰਿਹਾ ਤੇ ਤੋਰੀ ਲਵਾਈ ਵੀ ਆਪਾਂ ਪੈੜਿਆਂ ਉੱਪਰ ਹੀ ਕਰ ਸਕਦੇ ਹਾਂ ਦੋਸਤੋ। ਜੇਕਰ ਆਪਾਂ ਬੀਆਂ ਦੀ ਗੱਲ ਕਰੀਏ ਤਾਂ ਅਨੀਤਾ ਦਾ ਤੋਰੀ ਦਾ ਬੀਜ ਸਭ ਤੋਂ ਬੈਸਟ ਆ। ਉਹਦੀ ਤੋਰੀ ਹੈ ਜਿਹੜੀ ਉਹ ਕਾਲੇ ਰੰਗ ਦੀ ਪਤਲੀ ਤੋਰੀ ਹੈ ਦੋਸਤੋ। ਜੇ ਆਪਾਂ ਹੁਣ ਤੋਰੀ ਦੇ ਬੀਜ ਦੀ ਚੋਣ ਕਰਨੀ ਹੈ ਤਾਂ ਅਨੀਤਾ ਦਾ ਬੀਜ ਲਿਆ ਕੇ ਆਪਾਂ ਜਿਹੜਾ ਆਪਣੇ ਖੇਤ 'ਚ ਦੋਸਤੋ ਤੋਰੀ ਆ ਉਹ ਲਾ ਸਕਦੇ ਹਾਂ। ਬਹੁਤ ਵਧੀਆ ਬੀਜ ਆ ਅਨੀਤਾ ਦੀ ਤੋਰੀ ਦਾ। ਉਸ ਤੋਂ ਬਾਅਦ ਜੇਕਰ ਆਪਾਂ ਹੁਣ ਗੱਲ ਕਰੀਏ ਦੋਸਤੋ ਮਿਰਚ ਦੀ, ਤਾਂ ਆਪਾਂ ਹੁਣ ਮਿਰਚ ਦੀ ਲਵਾਈ ਜਿਹੜੀ ਉਹ ਵੀ ਕਰ ਸਕਦੇ ਹਾਂ, ਕਿਉਂਕਿ ਹੁਣ ਜਿਹੜਾ ਟੈਂਪਰੇਚਰ ਆ ਉਹ ਸਹੀ ਹੋ ਗਿਆ। ਜਿਵੇਂ ਹੁਣ ਫਰਵਰੀ ਮਹੀਨੇ 'ਚ ਆਪਾਂ ਜਿਹੜੀ ਮਿਰਚ ਆ ਦੋਸਤੋ ਇਹ ਲਗਾਵਾਂਗੇ ਤਾਂ ਲਾ ਅਪ੍ਰੈਲ ਦੇ ਪਹਿਲੇ ਹਫਤੇ, ਮਾਰਚ ਦੇ ਲਾਸਟ 'ਚ ਜਿਹੜੀ ਇਹ ਮਿਰਚ ਆ ਉਹ ਆਪਾਂ ਨੂੰ ਫਲ ਦੇਣਾ ਸ਼ੁਰੂ ਕਰ ਦੂਗੀ। ਉਦੋਂ ਰੇਟ ਵੀ ਵਧੀਆ ਹੁੰਦਾ ਦੋਸਤੋ। ਇਹ 'ਚ ਦੋ ਤਿੰਨ ਵੈਰਾਈਟੀਆਂ ਨੇ ਜਿਹੜੀਆਂ ਆਪਾਂ ਹੁਣ ਲਾ ਸਕਦੇ ਹਾਂ, ਜਿਵੇਂ ਸਹਿਵਾ, ਸੀ ਐਚ ਵਨ ਅਤੇ ਸੀ ਐਚ ਸਤਾਈ। ਇਹ ਤਿੰਨੇ ਵੈਰਾਈਟੀਆਂ ਆਪਾਂ ਹੁਣ ਆਪਣੇ ਖੇਤ 'ਚ ਜਿਹੜੀ ਮਿਰਚ ਆ ਉਹ ਲਾ ਸਕਦੇ ਹਾਂ ਦੋਸਤੋ। ਮਿਰਚ ਦੀ ਲਵਾਈ ਦਾ ਬਹੁਤ ਵਧੀਆ ਸਮਾਂ ਚੱਲ ਰਿਹਾ। ਇਹ ਜਿਹੜੀ ਆਪਾਂ ਮਿਰਚਾਂ ਦੀਆਂ ਤਿੰਨੇ ਵੈਰਾਈਟੀਆਂ ਦੱਸੀਆਂ ਨੇ ਦੋਸਤੋ, ਇਹ ਬਰੀਕ ਮਿਰਚ ਆ, ਬਹੁਤ ਵਧੀਆ ਮਿਰਚ ਆ। ਤੇ ਜੇ ਆਪਾਂ ਹੁਣ ਲਵਾਈ ਕਰਨੀ ਆ ਤਾਂ ਇਹਨਾਂ ਤਿੰਨੇ ਬੀਆਂ ਚੋਂ ਸਹਿਵਾ, ਸੀ ਐਚ ਵਨ ਤੇ ਸੀ ਐਚ ਸਤਾਈ ਦੀ ਲਵਾਈ ਹੈ ਜਿਹੜੀ ਉਹ ਕਰ ਸਕਦੇ ਹਾਂ ਦੋਸਤੋ। ਜਿਵੇਂ ਉਸ ਤੋਂ ਬਾਅਦ ਗੱਲ ਕਰੀਏ ਆਪਾਂ ਤਰਾਂ ਦੀ, ਤਾਂ ਤਰਾਂ ਦੀ ਜਿਹੜੀ ਲਵਾਈ ਆ ਉਹ ਵੀ ਆਪਾਂ ਹੁਣ ਕਰ ਸਕਦੇ ਹਾਂ ਦੋਸਤੋ। ਤਰਾਂ ਦੀ ਲਵਾਈ ਵੀ ਆਪਾਂ ਪੈੜਿਆਂ ਉੱਪਰ ਹੀ ਕਰ ਸਕਦੇ ਹਾਂ। ਤਰਾਂ ਦੀ ਲਵਾਈ ਦਾ ਬਹੁਤ ਵਧੀਆ ਸਮਾਂ ਚੱਲ ਰਿਹਾ, ਕਿਉਂਕਿ ਜਿਹੜੀ ਅਗੇਤੀ ਤਰ ਆ ਦੋਸਤੋ, ਉਸ ਦੀ ਲਵਾਈ ਹੈ ਜਿਹੜੀ ਹੁਣ ਫਰਵਰੀ ਮਹੀਨੇ 'ਚ ਹੀ ਹੋਣੀ ਆ। ਇਹ ਚਾਲੀ ਦਿਨਾਂ ਬਾਅਦ ਆ ਜਿਹੜਾ ਫਲ ਦੇਣਾ ਸ਼ੁਰੂ ਕਰ ਦੂਗੀ ਦੋਸਤੋ। ਜੇਕਰ ਆਪਾਂ ਹੁਣ ਫਰਵਰੀ ਮਹੀਨੇ ਦੇ ਵਿੱਚ ਤਰਾਂ ਦੀ ਲਵਾਈ ਕਰਦੇ ਹਾਂ ਤਾਂ ਦੋਸਤੋ ਚਾਲੀ ਦਿਨਾਂ ਬਾਅਦ ਜਿਹੜਾ ਇਹ ਫਲ ਦੇਣਾ ਸ਼ੁਰੂ ਕਰ ਦਿੰਦੀ ਆ। ਅਗੇਤੀ ਤਰ ਦਾ ਰੇਟ ਵੀ ਬਹੁਤ ਵਧੀਆ ਰਹਿੰਦਾ ਦੋਸਤੋ, ਇਸ ਲਈ ਬਹੁਤ ਵਧੀਆ ਸਮਾਂ। ਜੇਕਰ ਆਪਾਂ ਹੁਣ ਤਰਾਂ ਦੀ ਲਵਾਈ ਕਰਨੀ ਹੈ ਤਾਂ ਆਪਾਂ ਤਰਾਂ ਦੀ ਲਵਾਈ ਹੈ ਜਿਹੜੀ ਉਹ ਕਰ ਸਕਦੇ ਹਾਂ ਦੋਸਤੋ। ਜੇਕਰ ਆਪਾਂ ਗੱਲ ਕਰੀਏ ਦੋਸਤੋ ਗਵਾਰੇ ਦੀ, ਤਾਂ ਅਗੇਤਾ ਜਿਹੜਾ ਗਵਾਰਾ ਉਹਦੀ ਲਵਾਈ ਦਾ ਵੀ ਬਹੁਤ ਵਧੀਆ ਸਮਾਂ ਚੱਲ ਰਿਹਾ। ਆਪਾਂ ਹੁਣ ਅਗੇਤੇ ਗਵਾਰੇ ਦੀ ਲਵਾਈ ਵੀ ਹੈ ਜਿਹੜੀ ਹੁਣ ਕਰ ਸਕਦੇ ਹਾਂ ਦੋਸਤੋ। ਅਗੇਤੇ ਗਵਾਰੇ ਦੀ ਲਵਾਈ ਦਾ ਜਿਹੜਾ ਸਮਾਂ ਉਹ ਫਰਵਰੀ ਮਹੀਨਾ ਬਹੁਤ ਵਧੀਆ, ਟੈਂਪਰੇਚਰ ਇਸ ਮਹੀਨੇ 'ਚ ਬਿਲਕੁਲ ਸਹੀ ਰਹਿੰਦਾ। ਇਸ ਲਈ ਦੋਸਤੋ ਜੇਕਰ ਆਪਾਂ ਹੁਣ ਗਵਾਰੇ ਦੀ ਲਵਾਈ ਕਰਨੀ ਹੈ ਤਾਂ ਆਪਾਂ ਹੁਣ ਗਵਾਰੇ ਦੀ ਲਵਾਈ ਹੈ ਜਿਹੜੀ ਉਹ ਕਰ ਸਕਦੇ ਹਾਂ ਦੋਸਤੋ। ਇਹ ਜਿਹੜੀਆਂ ਸਾਰੀਆਂ ਸਬਜ਼ੀਆਂ ਨੇ ਦੋਸਤੋ, ਆਪਾਂ ਹੁਣ ਫਰਵਰੀ ਮਹੀਨੇ ਦੇ ਵਿੱਚ ਜਿਹੜੀਆਂ ਲਗਾ ਸਕਦੇ ਹਾਂ। ਇਹ ਜਿਹੜੀਆਂ ਸਾਰੀਆਂ ਸਬਜ਼ੀਆਂ ਨੇ, ਇਹਨਾਂ ਨੂੰ ਆਪਾਂ ਗਰਮੀ ਦੀਆਂ ਅਗੇਤੀਆਂ ਸਬਜ਼ੀਆਂ ਵੀ ਕਹਿ ਸਕਦੇ ਹਾਂ। ਇਹ ਜਿੰਨੀਆਂ ਵੀ ਸਬਜ਼ੀਆਂ ਆਪਾਂ ਅੱਜ ਇਸ ਵੀਡੀਓ 'ਚ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ ਦੋਸਤੋ, ਇਹ ਸਾਰੀਆਂ ਪੰਤਾਲੀ ਤੋਂ ਪਚਵੰਜਾ ਦਿਨਾਂ ਦੇ ਵਿੱਚ ਚੱਲਣ ਵਾਲੀਆਂ ਸਬਜ਼ੀਆਂ ਨੇ। ਇਹ ਲੰਬਾ ਸਮਾਂ ਚੱਲਣ ਵਾਲੀਆਂ ਸਾਰੀਆਂ ਸਬਜ਼ੀਆਂ ਨੇ ਦੋਸਤੋ। ਜੇਕਰ ਆਪਾਂ ਹੁਣ ਇਹਨਾਂ ਦੀ ਫਰਵਰੀ ਮਹੀਨੇ ਦੇ ਵਿੱਚ ਲਵਾਈ ਕਰਦੇ ਹਾਂ ਤਾਂ ਇਹ ਜੁਲਾਈ ਅਗਸਤ ਤੱਕ ਚੱਲਣ ਵਾਲੀਆਂ ਸਬਜ਼ੀਆਂ ਨੇ। ਇਸ ਲਈ ਦੋਸਤੋ ਬਹੁਤ ਵਧੀਆ ਸਮਾਂ ਹੁਣ ਚੱਲ ਰਿਹਾ। ਫਰਵਰੀ ਮਹੀਨੇ 'ਚ ਆਪਾਂ ਜਿਹੜੀਆਂ ਸਾਰੀਆਂ ਸਬਜ਼ੀਆਂ ਨੇ ਹੁਣ ਲਗਾ ਸਕਦੇ ਹਾਂ। ਇਹਨਾਂ ਨੂੰ ਆਪਾਂ ਗਰਮੀ ਦੀਆਂ ਅਗੇਤੀਆਂ ਸਬਜ਼ੀਆਂ ਵੀ ਕਹਿ ਸਕਦੇ ਹਾਂ ਦੋਸਤੋ। ਇਸ ਲਈ ਦੋਸਤੋ ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਆਪਣੇ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਡੇ ਕੋਲੋਂ ਸਾਨੂੰ ਵੀ ਕੁਝ ਸਿੱਖਣ ਨੂੰ ਮਿਲ ਸਕੇ। ਧੰਨਵਾਦ।